ਜੇਕਰ ਤੁਸੀਂ ਪਟਿਆਲਾ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਮਕਾਨ, ਕੋਠੀ ਅਤੇ ਦੁਕਾਨ ਖਰੀਦਣਾ ਜਾਂ ਵੇਚਣਾ ਚਾਹੁੰਦੇ ਹੋ ਤਾਂ ਆਰਬੀ ਪ੍ਰਾਪਰਟੀ ਸਲਾਹਕਾਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਰਬੀ ਪ੍ਰਾਪਰਟੀ ਸਲਾਹਕਾਰ ਬੀਤੇ ਸਮੇਂ ਤੋਂ ਹੀ ਜ਼ਮੀਨਾਂ ਖਰੀਦਣ ਅਤੇ ਵੇਚਣ ਵਿੱਚ ਵੱਖ-ਵੱਖ ਇਲਾਕਾ ਵਾਸੀਆਂ ਨੂੰ ਕੰਸਲਟ ਕਰ ਰਹੇ ਹਨ। ਜੇਕਰ ਤੁਸੀਂ ਵੀ ਪਟਿਆਲਾ ਸ਼ਹਿਰ ਦੇ ਕਿਸੇ ਇਲਾਕੇ ਵਿੱਚ ਘਰ ਜਾਂ ਦੁਕਾਨ, ਕੋਠੀ ਆਦਿ ਖਰੀਦਣਾ ਜਾਂ ਵੇਚਣਾ ਚਾਹੁੰਦੇ ਹੋ ਤਾਂ ਆਰਬੀ ਪ੍ਰਾਪਰਟੀ ਸਲਾਹਕਾਰ ਦਾ ਦਫ਼ਤਰ ਪਟਿਆਲਾ ਦੇ ਧਾਮੋ ਮਾਜਰਾ ਵਿਖੇ ਸਥਿਤ ਹੈ। 24 ਨੰਬਰ ਰੇਲਵੇ ਫਾਟਕ ਪ੍ਰਤਾਪ ਨਗਰ ਦੇ ਨਜ਼ਦੀਕ ਪਹਿਲੀ ਪੁਲੀ ਚੜ੍ਹ ਕੇ ਆਰਬੀ ਪ੍ਰਾਪਰਟੀ ਸਲਾਹਕਾਰ ਦਾ ਮੁੱਖ ਦਫ਼ਤਰ ਹੈ, ਜਿੱਥੇ ਕਿ ਸ਼ਿਵਾਜੀ ਧਾਰੀਵਾਲ ਅਤੇ ਰਾਜਕੁਮਾਰ ਸੱਭਰਵਾਲ ਲੋਕਾਂ ਨੂੰ ਆਪਣੀ ਸੇਵਾਵਾਂ ਦੇ ਰਹੇ ਹਨ। ਜੇ ਕਿਸੇ ਨੇ ਜ਼ਮੀਨ, ਕੋਠੀ ਜਾਂ ਦੁਕਾਨ ਆਦਿ ਦੀ ਖਰੀਦਦਾਰੀ ਜਾਂ ਵੇਚਣਾ ਹੈ ਤਾਂ ਇੱਕ ਵਾਰ ਆਰਬੀ ਪ੍ਰਾਪਰਟੀ ਸਲਾਹਕਾਰ ਨਾਲ ਜ਼ਰੂਰ ਸੰਪਰਕ ਕਰੋ।
ਮੈਂ ਸ਼ਿਵਾਜੀ ਧਾਰੀਵਾਲ, ਜੋ ਕਿ ਆਰਬੀ ਪ੍ਰਾਪਰਟੀ ਸਲਾਹਕਾਰ, ਧਾਮੋ ਮਾਜਰਾ ਨੇੜੇ ਪਹਿਲੀ ਪੁਲੀ ਪਟਿਆਲੇ ਦੇ ਵਿੱਚ ਬਾਲਕ ਨਾਥ ਦੇ ਮੰਦਿਰ ਤੋਂ ਅੱਗੇ ਅਸੀਂ ਪ੍ਰਾਪਰਟੀ ਡੀਲਰ ਦੀ ਜੋ ਸਲਾਹ, ਪ੍ਰਾਪਰਟੀ ਸਲਾਹਕਾਰ ਦੀ ਜੋ ਦੁਕਾਨ ਖੋਲ੍ਹੀ ਹੈ, ਉਸ ਤੋਂ ਅਸੀਂ ਜਾਣੂ ਕਰਾਉਂਦੇ ਹਾਂ ਕਿ ਇਹ ਸਾਡਾ ਇੱਕ ਸੇਵਾ ਵਰਗਾ ਕੰਮ ਹੈ, ਤਾਂ ਕਿ ਜਿਹੜੇ ਘੱਟ ਇਨਕਮ ਵਾਲੇ ਇਨਸਾਨ ਹੈ, ਉਹ ਵੀ ਘੱਟ ਰੇਟ 'ਤੇ ਮਕਾਨ, ਬਣੇ ਬਣਾਏ ਮਕਾਨ ਜਾਂ ਕੋਈ ਹੋਰ ਵੱਡੀਆਂ ਕੋਠੀਆਂ ਵੱਡੇ ਲੋਕ ਲੈਣਾ ਚਾਹਣ ਜਾਂ ਕਿਸੇ ਵੀ ਤਰੀਕੇ ਦਾ ਕੋਈ ਵੀ ਬੰਦਾ ਆ ਜਾਂਦਾ ਜਾਂ ਦੁਕਾਨ ਲੈਣੀ ਚਾਹਣ, ਸਾਡੇ ਕੋਲ ਦੁਕਾਨ, ਮਕਾਨ, ਕੋਠੀਆਂ, ਪਲਾਟ ਔਰ ਐਗਰੀਕਲਚਰ ਲੈਂਡ ਦੇ ਗਾਹਕ ਵੀ ਸਾਡੇ ਕੋਲ ਆ ਰਹੇ ਹੈ। ਔਰ ਅਸੀਂ ਇਸ ਕੰਮ ਨੂੰ ਬੜੀ ਮਿਹਨਤ ਅਤੇ ਲਗਨ ਦੇ ਨਾਲ ਕਰ ਰਹੇ ਹਾਂ। ਔਰ ਮੇਰੇ ਨਾਲ ਮੇਰੇ ਵੀਰ ਰਾਜਕੁਮਾਰ ਜੀ ਨਾਲ ਹੀ ਸੈਟਲਡ ਨੇ ਅਸੀਂ ਦੋਵੇਂ, ਅਤੇ ਸਾਡਾ ਜਿਹੜਾ ਲੋਕਾਂ ਨਾਲ ਸਹਿਚਾਰ ਬਣ ਰਿਹਾ ਬਹੁਤ ਅੱਛਾ। ਲੋਕ ਆ ਇੱਥੋਂ ਦੇ ਧੰਮੋ ਮਾਜਰਾ ਦੇ, ਔਰ ਸਾਡੇ ਜਿਹੜੇ ਦੁਕਾਨਾਂ ਦੇ ਪਲਾਟ ਹੈ ਉਹ ਵੀ ਬਹੁਤ ਸਸਤੇ ਰੇਟਾਂ 'ਤੇ ਹੈ, ਔਰ ਪਿੱਛੇ ਰਜਿਸਟਰੀ ਵਾਲੇ ਮਕਾਨ ਹੈ ਉਹ ਵੀ ਬਹੁਤ ਘੱਟ ਰੇਟ 'ਤੇ ਮਿਲ ਰਹੇ ਹੈ, ਔਰ ਹੋਰ ਲੀਜ਼ ਵਾਲੇ ਮਕਾਨ ਵੀ, ਕੋਠੀਆਂ ਵੀ ਸਾਡੇ ਕੋਲ ਬਣੀਆਂ ਬਣਾਈਆਂ ਹੈਗੀਆਂ, ਜੋ ਕਿ ਬਹੁਤ ਹੀ ਘੱਟ ਰੇਟ 'ਤੇ, ਯਾਨੀ ਕਿ ਅੱਧੇ ਰੇਟਾਂ 'ਤੇ ਵਿਕ ਰਹੀਆਂ ਨੇ ਔਰ ਕੰਡੀਸ਼ਨ ਵੀ ਅੱਛੀ ਹੈ ਘਰਾਂ ਦੀ ਔਰ ਲੋਕ ਵੀ ਇੱਥੋਂ ਦੇ ਬਹੁਤ ਬਹੁਤ ਅੱਛੇ ਹੈ। ਇਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਇਲਾਕਿਆਂ ਦੀ ਜ਼ਮੀਨ ਸਾਡੇ ਕੋਲ ਆ ਰਹੀ ਹੈ ਔਰ ਸੰਗਰੂਰ ਸਾਈਡ ਤੇ ਲੋਕ ਵੱਧ ਰਹੇ ਨੇ ਔਰ ਸੰਗਰੂਰ ਇਹ ਧੰਮੋ ਮਾਜਰਾ ਰੋਡ ਸਿੱਧੀ ਸੰਗਰੂਰ ਨੂੰ ਨਿਕਲਦੀ ਹੈ ਭਾਖੜਾ ਤੇ। ਉਸ ਤੋਂ ਪਹਿਲਾਂ ਬਹੁਤ ਵੱਡੀ ਗ੍ਰੀਨ ਐਵਨਿਊ ਕਲੋਨੀ ਹੈ, ਹੋਰ ਕਈ ਕਲੋਨੀਆਂ ਬਣੀਆਂ ਹੋਈਆਂ, ਉਹਨਾਂ ਦੇ ਵਿੱਚ ਵੀ ਸਾਡੇ ਕੋਲ ਪਲਾਟ ਹੈਗੇ ਆ। ਔਰ ਇਸ ਤੋਂ ਇਲਾਵਾ ਭਾਦਸੋਂ ਚੁੰਗੀ ਔਰ ਭਾਰਤ ਨਗਰ ਔਰ ਇੱਧਰ ਬਡੂੰਗਰ, ਜੈ ਜਵਾਨ ਕਲੋਨੀ ਔਰ ਖਾਸ ਕਰਕੇ ਪ੍ਰਤਾਪ ਨਗਰ ਦੇ ਵਿੱਚ ਸਾਡੇ ਕੋਲ ਬਣੇ ਬਣਾਈਆਂ ਕੋਠੀਆਂ ਅਤੇ ਇਸ ਤੋਂ ਇਲਾਵਾ ਪਲਾਟ ਵੀ ਹਨ ਔਰ ਦੁਕਾਨਾਂ ਵੀ ਸਾਡੇ ਕੋਲ ਹਨ। ਤੋ ਕਿਸੇ ਵੀ ਮੇਰੇ ਵੀਰ ਭਾਈ ਭੈਣ ਨੇ ਕੋਈ ਵੀ ਪਲਾਟ ਸਲਾਹ ਲੈਣੀ ਹੋਵੇ, ਪਲਾਟ ਬਾਰੇ, ਕੋਠੀ ਬਾਰੇ, ਤਾਂ ਉਹ ਸਾਡੀ ਦੁਕਾਨ ਧੰਮੋ ਮਾਜਰਾ ਨੇੜੇ ਪਹਿਲੀ ਪੁਲੀ ਪਟਿਆਲਾ ਵਿਖੇ ਆ ਸਕਦੇ ਆ ਤਾਂ ਉਹ ਡਿਸਕਸ਼ਨ ਆਪਣੀ ਕਰ ਸਕਦੇ। ਇੱਕ ਵਾਰੀ ਕਿਰਪਾ ਨੋਟ ਕਰ ਲਿਆ ਜਾਵੇ ਕਿ ਧੰਮੋ ਮਾਜਰਾ ਨੇੜੇ ਪਹਿਲੀ ਪੁਲੀ ਬਾਲਕ ਨਾਥ ਮੰਦਿਰ ਦੇ ਤੋਂ ਅੱਗੇ ਪਟਿਆਲੇ ਦੇ ਵਿੱਚ ਸਾਡੀ ਆਰਬੀ ਪ੍ਰਾਪਰਟੀ ਸਲਾਹਕਾਰ ਦੀ ਦੁਕਾਨ ਹੈ ਤੇ ਮੇਰਾ ਸ਼ਿਵਾ ਜੀ ਨਾਮ ਤੇ ਫੋਨ ਨੰਬਰ 9878180959 ਹੈ। ਔਰ ਮੇਰੇ ਵੀਰ ਰਾਜਕੁਮਾਰ ਜੀ, ਇਹਨਾਂ ਦਾ ਨੰਬਰ ਹੈਗਾ 9803114201।